ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 15 ਦਿਨਾਂ ਦੀ ਆਪਾਂ ਕਰਨੀ ਆ, ਯਾਨੀ ਕਿ ਨਵੇਂ ਸਾਲ ਦੇ ਪਹਿਲੇ 10 ਦਿਨਾਂ ਤੱਕ, ਜਨਵਰੀ 10 ਤੱਕ ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਇਸ ਵੇਲੇ ਦੀਆਂ ਤੁਸੀਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖ ਰਹੇ ਆ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰੇ ਦੱਸਿਆ ਸੀ ਕਿ ਅੱਜ ਦਿਨ ਭਰ ਜਿਹੜਾ ਆ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਸੂਬਿਆਂ ਦੇ ਉੱਪਰ ਦੀ ਜਿਹੜੀ ਆ ਬੱਦਲਵਾਈ ਲੰਘਦੀ ਰਹੇਗੀ ਤੇ ਜਿਹਦੇ ਸਦਕਾ ਅੱਜ ਧੁੱਪ ਜਿਹੜੀ ਆ ਥੋੜ੍ਹੀ ਘੱਟ ਲੱਗੇਗੀ ਤੇ ਕੋਲਡ ਡੇ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਣਗੇ। ਜੇਕਰ ਆਪਾਂ ਅੱਜ ਦੇ ਟੈਂਪਰੇਚਰ ਚੱਕਦੇ ਹਾਂ, 26.2 ਡਿਗਰੀ ਦੇ ਨਾਲ ਮਾਨਸਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਅੱਜ ਦਰਜ ਹੋਇਆ ਦਿਨ ਦੇ ਵਿੱਚ, ਤੇ ਹਰਿਆਣੇ ਦੇ ਵਿੱਚ ਜਿਹੜਾ ਆ ਪਲਵਲ ਖੇਤਰ 26 25 26 ਦੇ ਆਸ-ਪਾਸ ਉੱਥੇ ਵੀ ਟੈਂਪਰੇਚਰ ਦਰਜ ਹੋਏ ਨੇ। ਇੱਕ ਮਾਨਸਾ ਜ਼ਿਲ੍ਹਾ ਜਿੱਥੇ ਇਕੱਲਾ 26 ਡਿਗਰੀ ਦੇ ਨਾਲ ਜਿਹੜਾ ਗਰਮ ਰਿਹਾ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਪੰਜਾਬ ਦੇ ਜਿਹੜੇ ਟੈਂਪਰੇਚਰ ਸੀ ਉਹ 18, 19, 20, 21 ਇਹਦੇ ਆਸ-ਪਾਸ ਅੱਜ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਏ ਨੇ। ਕੁਛ ਖੇਤਰਾਂ ਦੇ ਵਿੱਚ ਅੱਜ ਕੋਲਡ ਡੇ ਦੀ ਸੰਭਾਵਨਾ ਵੀ ਜਿਹੜੀ ਬਣੀ ਤੇ ਕੋਲਡ ਡੇ ਵੀ ਬਹੁਤੇ ਖੇਤਰਾਂ ਦੇ ਵਿੱਚ ਅੱਜ ਲੱਗਿਆ। ਸੋ ਹਰਿਆਣੇ ਦਾ ਵੀ ਇਹੋ ਹਾਲ ਹੈ, ਉੱਥੇ ਵੀ ਜਿਹੜੇ ਟੈਂਪਰੇਚਰ ਹੈ 18, 20 ਤੋਂ ਲੈ ਕੇ 22, 23 ਤੱਕ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਦਰਜ ਹੋਏ ਨੇ। ਸੋ ਜੇਕਰ ਆਪਾਂ ਆਉਂਦੇ ਦਿਨਾਂ ਦੀ ਰਿਪੋਰਟ ਦੇਖਦੇ ਹਾਂ, ਸਿਸਟਮ ਇੱਕ ਲੱਗਣ ਜਾ ਰਿਹਾ ਜਿਹੜਾ ਕਿ 30, 31 ਜਾਂ ਫਿਰ 1, 2 ਇਹਦੇ ਲਾਗੇ ਛਾਗੇ ਲੱਗੇਗਾ। 31 ਤੇ 1 ਤਰੀਕ ਨੂੰ ਮੀਂਹ ਦੇ ਆਸਾਰ ਬਣਦੇ ਜਾ ਰਹੇ ਨੇ। ਪੱਛਮੀ ਯੂਪੀ, ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ, ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ, ਹੇਠਲੇ ਭਾਗਾਂ ਦੇ ਵਿੱਚ ਮੀਂਹ। ਪੰਜਾਬ ਦੇ 40% ਖੇਤਰਾਂ ਦੇ ਵਿੱਚ ਮੀਂਹ, ਹਰਿਆਣੇ ਦੇ ਕਹਿ ਲਈਏ ਕਿ 30%, 40% ਖੇਤਰਾਂ ਦੇ ਵਿੱਚ ਮੀਂਹ, ਉਹ ਵੀ ਪੱਛਮੀ ਤੇ ਉੱਤਰੀ ਹਰਿਆਣਾ ਦੇ ਵਿੱਚ ਤੇ ਇੱਧਰ ਉੱਤਰੀ ਰਾਜਸਥਾਨ ਦੇ ਵਿੱਚ ਮੀਂਹ। ਸੋ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਫਿਲਹਾਲ ਅੱਜ ਤਰੀਕ ਹੈ 26 ਤਰੀਕ ਦੀ, 27, 28, 29, 30 ਇਹਨਾਂ 4 ਦਿਨਾਂ ਦੇ ਵਿੱਚ ਮੌਸਮ ਜਿਹੜਾ ਜਾਂ ਬੱਦਲਵਾਈ ਵਾਲਾ ਹੋ ਸਕਦਾ ਹੈ, ਧੁੱਪ ਮੱਠੀ ਟਾਈਪ ਦੀ ਲੱਗ ਸਕਦੀ ਹੈ ਤੇ 31, 1 ਨੂੰ ਇਹ ਸਿਸਟਮ ਲੱਗਣ ਜਾ ਰਿਹਾ। ਉਸ ਤੋਂ ਬਾਅਦ ਜੇਕਰ ਅੱਗੇ ਵਧਦੇ ਹਾਂ, 2 ਤਰੀਕ ਤੱਕ ਸਿਸਟਮ ਅੱਗੇ ਕੂਚ ਕਰ ਜਾਣਾ। 3, 4, 5, 6, 7, 8 ਇਹਨਾਂ ਦਿਨਾਂ ਦੇ ਵਿੱਚ ਮੌਸਮ ਖੁਸ਼ਕ ਤੇ ਸਾਫ਼ ਰਹਿੰਦਾ ਜਾ ਰਿਹਾ। ਧੁੰਦਾਂ ਵੱਡੇ ਪੱਧਰ ਤੇ ਵਾਪਸੀ ਕਰਨਗੀਆਂ, ਫਿਰ ਤੋਂ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਚੱਲਣਗੀਆਂ ਤੇ ਜਿਹੜੀਆਂ ਕਿ ਠੰਡ ਨੂੰ ਹੋਰ ਵਧਾਵਾ ਦੇਣਗੀਆਂ। ਉਸ ਤੋਂ ਬਾਅਦ 9, 10, 11 ਜਨਵਰੀ ਦੇ ਲਾਗੇ ਛਾਗੇ ਇੱਕ ਹੋਰ ਸਿਸਟਮ ਆ ਰਿਹਾ। ਹਾਲਾਂਕਿ ਇਸ ਤੋਂ ਪਹਿਲਾਂ ਵੀ ਇੱਕ ਸਿਸਟਮ ਆਵੇਗਾ ਜਿਹੜਾ 5, 6, 7 ਨੂੰ ਪ੍ਰਭਾਵਿਤ ਕਰੇਗਾ, ਪਰ ਉਹਦੇ ਵਿੱਚ ਕੋਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ, ਹਲਕੇ ਟੁੱਟਵੇਂ ਛਰਾਟੇ ਦੇ ਆਸਾਰ ਹੋਣਗੇ। ਦੂਜਾ ਸਿਸਟਮ ਫਿਰ ਤਗੜਾ ਜਿਹੜਾ ਆਉਂਦਾ ਜਾ ਰਿਹਾ, ਉਹ 10 ਲੈ ਕੇ 15 ਜਨਵਰੀ ਦੇ ਵਿਚਕਾਰ ਆਵੇਗਾ, ਜਿਹਦੇ ਵਿੱਚ ਮੀਂਹ ਦੇ ਆਸਾਰ ਮੁੜ ਤੋਂ ਜਿਹੜੇ ਆ ਬਣਦੇ ਜਾ ਰਹੇ ਨੇ। ਫਿਲਹਾਲ ਧੁੰਦਾਂ ਵੱਡੇ ਪੱਧਰ 'ਤੇ ਜਿਹੜੀਆਂ ਵਾਪਸੀ ਕਰ ਚੁੱਕੀਆਂ ਨੇ। ਅਸੀਂ ਤੁਹਾਨੂੰ ਅਪਡੇਟ ਜਿਹੜੀ ਆ ਰੈਗੂਲਰ ਦਿੰਦੇ ਆ ਰਹੇ ਹਾਂ। ਆਉਂਦੇ ਦਿਨਾਂ ਦੀ ਜੇਕਰ ਰਿਪੋਰਟ ਦੇਖੀਏ ਜੋ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ ਅੱਜ, 26 ਤਰੀਕ ਤੋਂ ਲੈ ਕੇ ਨਵੇਂ ਸਾਲ ਤੱਕ, ਯਾਨੀ ਕਿ 1 ਤਰੀਕ ਤੱਕ ਤਾਬੜਤੋੜ ਅਲਰਟ ਹੈ ਜਿਹੜੇ ਉਹ ਜਾਰੀ ਕੀਤੇ ਜਾ ਚੁੱਕੇ ਨੇ। Dense to very dense fog, ਯਾਨੀ ਕਿ ਸੰਘਣੀ ਤੋਂ ਬੇਹੱਦ ਜ਼ਿਆਦਾ ਸੰਘਣੀ ਧੁੰਦ ਅਗਲੇ 4 ਦਿਨਾਂ ਦੇ ਵਿੱਚ ਪਏਗੀ ਤੇ ਧੁੰਦਾਂ ਹੁਣ ਤੋਂ ਵੀ ਜਿਹੜੀ ਆ ਧੁੰਦ ਪੈਣੀ ਸ਼ੁਰੂ ਹੋ ਚੁੱਕੀ ਆ। ਸਾਨੂੰ ਜੋ ਰਿਪੋਰਟ ਮਿਲ ਰਹੀਆਂ ਨੇ, ਕੁਛ ਜ਼ਿਲ੍ਹਿਆਂ ਦੇ ਵਿੱਚ ਧੁੰਦ ਬਣਨੀ ਸ਼ੁਰੂ ਹੋ ਚੁੱਕੀ ਆ ਹੁਣ ਆਥਣ ਵੇਲੇ, ਤੇ ਆਉਂਦੇ 4 ਦਿਨਾਂ ਦੇ ਵਿੱਚ ਧੁੰਦ ਦੇ ਅਲਰਟ ਨੇ। ਉਸ ਤੋਂ ਬਾਅਦ ਵੀ, ਯਾਨੀ ਕਿ ਨਵੇਂ ਸਾਲ ਦਾ ਕੁੱਲ ਮਿਲਾ ਕੇ ਆਪਾਂ ਸਿੱਧੀ ਗੱਲ ਕਰੀਏ ਕਿ ਜਦੋਂ ਤੱਕ ਸਿਸਟਮ ਨਹੀਂ ਆਉਂਦਾ 30, 31 ਵਾਲਾ, ਉਦੋਂ ਤੱਕ ਧੁੰਦਾਂ ਜਿਹੜੀਆਂ ਨੇ ਵੱਡੇ ਪੱਧਰ 'ਤੇ ਕਵਰ ਕਰਦੀਆਂ ਰਹਿਣਗੀਆਂ। ਬੱਦਲਵਾਈ ਵਿੱਚ ਆਵੇਗੀ, ਵਿੱਚ ਜਾਵੇਗੀ, ਬੱਦਲ ਉੱਪਰਲੇ ਪੱਧਰ 'ਤੇ ਮੰਡਰਾਉਂਦੇ ਰਹਿਣਗੇ।
31 1 ਵਾਲਾ ਸਿਸਟਮ ਲੰਘਣ ਤੋਂ ਬਾਅਦ 5 6 ਵਾਲਾ ਸਿਸਟਮ ਹਲਕਾ ਹੋਵੇਗਾ। ਉਸ ਤੋਂ ਬਾਅਦ ਫਿਰ 10 ਤੋਂ ਲੈ ਕੇ 15 ਦੇ ਵਿਚਕਾਰ ਮੀਂਹ ਵਾਲਾ ਤੀਜਾ ਸਿਸਟਮ ਆਵੇਗਾ। ਫਿਲਹਾਲ ਇਹ ਅਪਡੇਟਸ ਨੇ ਤੇ ਠੰਡ ਹਾਲੇ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣਗੇ। ਧੰਨਵਾਦ।